ਦਿੱਲੀ ਬੰਬ ਬਲਾਸਟ ਦੇ ਬਾਅਦ ਪੰਜਾਬ ਵਿੱਚ ਹਾਈ ਅਲਰਟ ਦੇ ਦੌਰਾਨ ਫਿਰੋਜ਼ਪੁਰ ਦੇ ਪਿੰਡ ਹਾਮਦ ਚੱਕ ਵਿੱਚ ਇੱਕ ਪੁਲਿਸ ਮੁਲਾਜ਼ਮ ਨੂੰ ਨਸ਼ੇ ਵਿੱਚ ਧੁੱਤ ਹੋ ਕੇ ਸੜਕਾਂ ਤੇ ਗੱਡੀ ਨਾਲ ਰਾਹਗੀਰਾਂ ਨੂੰ ਠੋਕਦੇ ਹੋਏ ਅਤੇ ਆਪਣੀ ਸਰਕਾਰੀ ਕਾਰਬਾਈਨ ਰਾਈਫਲ ਨਾਲ ਧੌਂਸ ਜਮਾਉਂਦੇ ਹੋਏ ਪਾਇਆ ਗਿਆ। ਪੁਲਿਸ ਨੇ ਇਸ ਘਟਨਾ ਦੀ ਗੰਭੀਰਤਾ ਨੂੰ ਸਮਝਦੇ ਹੋਏ ਤੁਰੰਤ ਕਾਰਵਾਈ ਕੀਤੀ ਅਤੇ ਮੁਲਾਜ਼ਮ ਤੋਂ ਰਾਈਫਲ ਕਬਜ਼ੇ ਵਿੱਚ ਲੈ ਲਈ। ਪੁਲਿਸ ਨੇ ਇਸ ਮਾਮਲੇ ਵਿੱਚ ਮੁਲਾਜ਼ਮ ਨੂੰ ਗ੍ਰਿਫਤਾਰ ਕਰਕੇ ਉਸ ਤੋਂ ਬਿਆਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ। ਐਸਐਚਓ ਨੇ ਕਿਹਾ ਕਿ ਇਹ ਇੱਕ ਗੰਭੀਰ ਮਾਮਲਾ ਹੈ ਅਤੇ ਪੁਲਿਸ ਮੁਲਾਜ਼ਮ ਦੇ ਵਿਰੁੱਧ ਕੜੀ ਕਾਰਵਾਈ ਕੀਤੀ ਜਾਵੇਗੀ।
ਵੀਰੇ, ਮੁੰਡੇ ਜਾਣ ਡੇ ਸੀ ਪਿੰਡ ਬਨਾਲੇ ਨੂੰ। ਆਹ ਵੀਰ ਆ ਜੀ, ਮੁਲਾਜ਼ਮ ਆ, ਦੱਸਦਾ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਮੁਲਾਜ਼ਮ ਦੱਸਦਾ ਏ। ਹਥਿਆਰ ਇਹਨਾਂ ਦੇ ਕੋਲ ਆ, ਅਸਲਾ ਕੋਲ ਇਹਨਾਂ ਦੇ।
ਤੇ ਕੋਈ ਗੱਲ ਨਹੀਂ ਭਾਜੀ, ਅਸਲਾ ਇੱਕ ਹੋਰ ਬੇਨਤੀ, ਮੇਰੀ ਬੇਨਤੀ ਆ, ਜਦੋਂ ਗਨਮੈਨ ਲੱਗੀ ਹੋਈ ਨਾ, ਅਸਲਾ ਕੋਲ ਹੁੰਦਾ ਜੀ।
ਇੱਕ ਮਿੰਟ ਵੀਰੇ, ਚੁੱਪ ਆਪਾਂ ਡਰਿੰਕ ਇਹਨਾਂ ਡਰਿੰਕ ਇਹਨਾਂ ਨੇ ਡਰਿੰਕ ਕੀਤੀ, ਇਹਨਾਂ ਡਰਿੰਕ ਕੀਤੀ ਹੋਈ ਆ।
ਨਹੀਂ, ਚਲੋ ਕੋਈ ਗੱਲ ਨਹੀਂ। ਨਹੀਂ, ਡਰਿੰਕ ਇੰਨੀ ਨਹੀਂ ਕੀਤੀ ਮੈਂ, ਇਹਨੇ ਲਾਈਟਾਂ ਨਹੀਂ ਸਹੀ ਕੀਤੀ।
ਕੀਤੀ ਤਾਂ ਹੈਗੀ ਨਾ, ਕੀਤੀ ਹੈਗੀ ਨਾ।
ਉਹ ਜਨਾਬ, ਡਰਿੰਕ ਕਿੰਨੀ ਕੀਤੀ ਆ? ਗੱਡੀ ਸਹੀ ਚਲਾਉਂਦਾ ਮੈਂ।
ਨਹੀਂ ਨਹੀਂ, ਅੱਛਾ, ਡਰਿੰਕ ਕੀਤੀ ਹੈ ਨਾ। ਇੱਕ ਮਿੰਟ ਚੁੱਪ ਯਾਰ। ਇਹਨਾਂ ਨੇ ਡਰਿੰਕ ਕੀਤੀ ਹੋਈ ਆ, ਵਿਦਆਊਟ ਵਰਦੀ ਬੰਦਾ ਅਸਲਾ ਲਈ ਫਿਰਦਾ ਨਾਲ। ਇਹਨਾਂ ਨੇ ਗੱਡੀ ਪਰਲੀ ਸਾਈਡ ਤੇ, ਰੋਂਗ ਸਾਈਡ ਤੇ ਜਾ ਕੇ ਮਾਰੀ ਆ। ਸਾਡੇ ਦੋਵੇਂ ਮੁੰਡੇ ਸੀ, ਆ ਮੁੰਡਾ ਡਰਾਈਵਰ ਸੀ।
ਨਹੀਂ, ਤੁਹਾਨੂੰ ਪਤਾ ਹੈ, ਤੁਹਾਨੂੰ ਪਤਾ ਵਾ।
ਹਨਾ ਜੀ, ਹੁਣ ਵੀ ਇਹਨੇ ਡਰਿੰਕ ਇਹਦੇ ਇਹਦੇ ਨਾ ਆਪਣੇ ਬੋਲੇ ਸ਼ਰਾਬ।
ਹੁਣ ਸਾਰੇ ਤੁਸੀਂ ਇਕੱਠੇ ਹੋਏ ਨਹੀਂ ਜਨਾਬ, ਤੁਸੀਂ ਸਾਰੇ ਇਕੱਠੇ ਹੋਏ ਜੇ ਤੁਸੀਂ।
ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਇੱਥੇ ਕੋਈ ਗਨਮੈਨ ਆ ਕਿਸੇ ਬੰਦੇ ਨਾਲ। ਹਾਂ, ਗਨਮੈਨ ਆ ਮੇਰੇ ਹਿਸਾਬ ਨਾਲ ਕਿਸੇ ਨਾਲ। ਇਹ ਆਪਣੇ ਆਪ ਨੂੰ ਦੱਸਦਾ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਗੁਰਦੇਵ ਸਿੰਘ ਦਾ ਨਾਂ ਹੈ, ਫਿਰੋਜ਼ਪੁਰ ਦਾ, ਮੈਨੂੰ ਲੱਗਦਾ ਫਿਰੋਜ਼ਪੁਰ ਰਹਿੰਦੇ ਆ। ਇਹ ਆਉਣ ਡੇ ਸੀ ਉਧਰੋਂ ਕੋਟਬੁੱਢੇ ਦੀ ਸਾਈਡ ਤੋਂ, ਇਹ ਜਾਣ ਡੇ ਸੀ ਬਨਾਲੇ ਨੂੰ। ਇਹ ਤਾਂ ਖੇਤ ਚੱਲੇ ਸੀ, ਮਤਲਬ ਮੁੰਡੇ ਰੋਟੀ ਦੇਣ ਇੱਥੇ ਕਣਕ ਰਹਿੰਦੇ ਸਾਡੇ, ਤੇ ਇਧਰੋਂ ਰੋਂਗ ਸਾਈਡ ਤੇ ਨੇ ਜਾ ਕੇ ਉਹਨਾਂ ਵਾਲੀ ਸਾਈਡ ਤੇ ਗੱਡੀ।
ਵੱਡੇ ਭਾਜੀ, ਬੇਨਤੀ ਆ, ਜਿਹੜੀ ਗੱਡੀ ਮੰਨ ਲਓ ਇਧਰਲੇ ਸੱਜੇ ਹੱਥ ਵੱਜੀ ਨਾ, ਪਰਲੇ ਬੰਨੇ ਖੱਬੇ ਹੱਥ ਵੇਖ ਲਓ ਕਿੱਦਾਂ ਵੱਜੀ ਆ। ਲਾਈਟ ਨਹੀਂ, ਲਾਈਟਾਂ ਇੰਨੀਆਂ ਤੇਜ਼ ਸੀ ਨਾ, ਇੰਨੀਆਂ ਤੇਜ਼ ਸੀ ਲਾਈਟਾਂ ਵੀ ਡਿੱਪਰ ਮਾਰੇ ਆ, ਇਹਨੇ ਹਾਮੀ ਨਹੀਂ ਭਰੀ, ਹਾਮੀ ਨਹੀਂ ਭਰੀ। ਮੈਂ ਲਾਗੋਂ ਦੀ ਕੱਢਣ ਲੱਗਾ, ਉਹ ਤੋਂ ਬਾਅਦ ਇਹ ਗੱਡੀ ਪਰਲੇ ਬੰਨੇ ਲੱਗ ਗਈ ਹੈ। ਇਹ ਪਰਲੇ ਬੰਨੇ ਲੱਗ ਗਈ ਆ ਤੇ ਮੇਰੀ ਗੱਡੀ ਇੰਨੀ ਕੁ ਵੱਜ ਗਈ, ਵੇਖੋ ਕਿੰਨੀ ਵੱਜੀ ਆ। ਆਹ ਵੇਖੋ, ਵੀਡੀਓ ਬਣਾਓ ਮੜੀ।
ਆਪਣਾ ਮੁਲਾਜ਼ਮ ਵੀ?
ਹੈ ਨਹੀਂ, ਹੈਗਾ ਤਾਂ ਮੁਲਾਜ਼ਮ ਹੀ ਮੈਂ।
ਅੱਛਾ, ਕਿੱਥੇ ਆਪਣੀ ਡਿਊਟੀ ਤੁਸੀਂ ਕਿਹਨਾਂ ਨਾਲ ਕਰ ਰਹੇ ਹੋ?
ਤਰਨ ਤਾਰਨ ਆ ਜੀ, ਤੂਤੀ।
ਤੇ ਆਪਣਾ ਨਹੀਂ, ਤੇ ਕਿਉਂਕਿ ਆਪਣੇ ਪੁਲਿਸ ਜਾਂ ਆਪਾਂ ਦੂਜਾ ਥਾਣੇ ਕਰ ਰਹੇ ਜਾਂ ਕਿਸੇ ਨਾਲ ਗਨਮੈਨ?
ਜਨਾਬ, ਗਨਮੈਨ ਆ ਇੱਕ। ਇਹ ਕਹਿੰਦੇ ਗੰਨ ਕਿਉਂ ਪਾਈ ਆ, ਤੇ ਗੰਨ ਮੈਨੂੰ ਚਾਹੀਦੀ ਹੁੰਦੀ ਹੈ, ਜਿਵੇਂ ਕਿ ਮੈਂ ਕਿਸੇ ਨੂੰ ਦੇ ਕੇ ਨਹੀਂ ਆ ਸਕਦਾ ਗੰਨ। ਨਹੀਂ, ਦਾਰੂ ਦੀ ਕਿਹੜੀ ਗੱਲ ਹੁੰਦੀ ਹੈ?
ਵੀਰ ਜੀ, ਤੁਹਾਡੇ ਤੇ ਨਾ ਵੀਰ ਜੀ, ਤੁਹਾਡੇ ਤੇ ਦੋਸ਼ ਲਗਾਇਆ ਜਾ ਰਿਹਾ ਹੈ ਤੁਹਾਡੇ ਤੇ ਕਿ ਤੁਸੀਂ ਦਾਰੂ ਪੀਤੀ, ਡਰਿੰਕ ਕਰਕੇ ਗੱਡੀ
ਦਾਰੂ ਦੀ ਕੋਈ ਗੱਲ ਨਹੀਂ ਭਾਜੀ।
ਵੱਡੇ ਭਾਜੀ, ਬਿਲਕੁਲ ਸਹੀ ਹੈ, ਮੈਂ ਬਿਲਕੁਲ ਸਹੀ ਹੈ। ਮੈਨੂੰ ਕੋਈ ਗੱਡੀ ਫੜਾ ਦਿਓ, ਮੈਂ ਫਿਰੋਜ਼ਪੁਰ ਲੈ ਜਾਊਂਗਾ। ਪਰ ਗੱਲ ਇਹ ਆ, ਗੱਡੀ ਦੇ ਡਿੱਪਰ ਨਹੀਂ ਲੱਗੇ, ਇਹਨਾਂ ਮਾਰੀ ਪਤਾ ਨਹੀਂ ਕਿੱਧਰ ਨੂੰ।